ਆ ਗੰਦੇ ਪਾਣੀ ਕਿੰਨੇ ਲੱਗਦੇ ਆ ਅਸਤਾਨਾ ਉਹ ਗਾਣਾ ਮਸਾਲਾ ਦੋਹਰਾ ਹੁਸਨ ਪਾਣੀ ਫੇਰ ਦੇ ਜਾ ਕਰ ਇੱਕ ਰਜਵੰਤ ਕੋਰ ਪਿੰਡ ਕੋ ਸੰਬੜੀ ਜਦੋਂ ਵੀ ਅਸੀਂ ਪਿੰਡ ਵਿੱਚ ਦਾਖਲ ਹੁੰਨੇ ਆ ਗੰਦੇ ਪਾਣੀ ਚ ਨੂੰ ਲੰਘ ਕੇ ਫਿਰ ਘਰਾਂ ਵਿੱਚ ਵੜਦੇ ਆ ਕੱਪੜੇ ਸਾਡੇ ਉਹ ਖਰਾਬ ਹੋ ਜਾਂਦੇ ਆ ਜੇ ਕਿਸੇ ਰਿਸ਼ਤੇਦਾਰੀ ਵਿੱਚ ਜਾਈਦਾ ਛਿੱਟਿਆਂ ਨਾਲ ਕੱਪੜੇ ਉਹ ਖਰਾਬ ਹੁੰਨੇ ਤਾਂ ਨਾਲ ਹੋਰ ਕੱਪੜੇ ਚੱਕੋਣੇ ਪੈਂਦੇ ਅਸੀਂ ਜੋ ਆ ਕੇ ਸਾਡੇ ਉਹ ਸਾਰੇ ਅੰਦਰਾਂ ਚ ਬੰਦ ਨੇ ਸਕੂਲ ਜਾਂਦੇ ਆ ਉਹ ਬੱਚੇ ਕੋਈ गिर ਜਾਂਦਾ ਹੈ ਕੋਈ ਬੈਗ ਲਿਪੜ ਜਾਂਦਾ ਹੈ ਅਸੀਂ ਬੜੇ ਤੰਗ ਆ ਗਏ ਕਿਹੜੇ ਵੀ ਲਿਬੜ ਜਾਣਾ ਗੱਡੀਆਂ ਵਿੱਚ ਜਾ ਜਾ ਕੇ ਗੱਡੀਆਂ ਤੇ ਧੋਨੀਆਂ ਵੀ ਹਨੀਆਂ ਕਿਤੇ ਚੰਗੇ ਪਾਸੇ ਜਾਣਾ ਗੱਡੀਆਂ ਉਹ ਮੋਟਰਸਾਈਕਲ ਬੁਰਾ ਹਾਲ ਹੁੰਦਾ ਜਨਾਨੀ ਮੋਟਰਸਾਈਕਲ ਦੇ ਪਿੱਛੇ ਬਹਿੰਦੀ ਆ ਉਹਦੇ ਕੱਪੜੇ ਸਾਰੇ ਗਿਰ ਵੀ ਲੈ ਉਹ ਗੱਪੀ ਨੇ ਕਿੰਨੀਆਂ ਮਸ਼ੀਨਰੀਆਂ ਗਿਰਦੀਆਂ ਨੇ ਉਹਨਾਂ ਨੂੰ ਨਾ ਤੜਾ ਕੇ ਫੇਰ ਭੇਜੀ ਜਾ ਰਿਹਾ ਰਿਸ਼ਤੇਦਾਰ ਆਨੇ ਰਿਸ਼ਤੇਦਾਰ ਆਨੇ ਸਭ ਗਾਵਾਂ ਘਟ ਕੇ ਜਾਂਦੇ ਕੌਣ ਕਰਦੇ ਹੋ ਪੰਚਾਇਤ ਨੂੰ ਅਸੀਂ ਵੋਟਾਂ ਪਾਉਨੇ ਆ ਵੋਟਾ ਪਾਉਣੇ ਵੋਟਾਂ ਲੈ ਕੇ ਚਲੇ ਜਾਣੇ ਸੁਣਾਈ ਕੋਈ ਨਹੀਂ ਹੋਈ ਅੱਜ ਤੱਕ ਆਉਂਦੇ ਜਰੂਰ ਆ ਫੇਰ ਨਹੀਂ ਕੋਈ ਦੀ ਸੁਦਾ ਸਾਡੇ ਕੋਲ ਨਹੀਂ ਤਿਕੇ ਆ ਨਾ ਨਾ ਆਉਂਦੇ ਜਰੂਰ ਆ ਹਾਂ ਹਾਂ ਕਰ ਜਾਨੇ ਆ ਕਹਿੰਦੇ ਆ ਵੀ ਹਾਂ ਜਰੂਰ ਬਣਾਵਾਂਗੇ ਬਣਾਵਾਂਗੇ ਬਣਾਉਣਾ ਕੀ ਆ ਬਸ ਗੇੜ ਮਾਰ ਕੇ ਲੰਘ ਜਾਨਾ ਆਮ ਪਾਰਟੀ ਆ ਕਹਿੰਦੇ ਆ ਨਜਾਇਜ਼ ਕਬਜ਼ੇ ਹਟਾਉਂਗੇ ਉਹ ਉਹਨਾਂ ਨੇ ਕੋਈ ਨਜਾਇਜ਼ ਕਬਜ਼ਾ ਨਹੀਂ ਕੋਈ ਨਹੀਂ ਹੁਣ ਸਪਰ ਸਾਡਾ ਪੰਚਾਇਤ ਜਮੀਨ ਵਿੱਚ ਪਾਣੀ ਕਰੂਗਾ ਵੀਰੇ ਜੇ ਅੱਗੇ ਪਾਣੀ ਇੱਕ ਥਾਂ ਘੇਰ ਕੇ ਫੇਰ ਅੱਗੋਂ ਪਾਣੀ ਅੱਗੇ ਪਾਈਪਲਾਈਨ ਰਾਹੀਂ ਜਾ ਸਕਦਾ ਨਹੀਂ ਤੇ ਸਾਡਾ ਪਿੰਡ ਅੱਧਾ ਪਿੰਡ ਡੱਬਿਆ ਪਿਆ ਚਾਰ ਮਹੀਨੇ ਹੋਇਆ ਗਲੀ ਬਣਾਈ ਨੂੰ ਨਾਈਆਂ ਵਾਲੀ ਗਲੀ ਆ ਚਾਰੇ ਮਹੀਨੇ ਹੋਇਆ ਗਲੀ ਵੀ ਡੱਬ ਗਈ ਘਰਾਂ ਦੇ ਕੰਦਾਂ ਡੱਬ ਰਹੀਆਂ ਅੰਦਰ ਅੱਜ ਪਾਣੀ ਵੜ ਗਏ ਲੈ ਕੇ ਨਹੀਂ ਸਾਡੀ ਤਾਂ ਤੁੰਗ ਅੰਦਰ ਅੱਜ ਪਾਣੀ ਵੜ ਗਏ ਆ ਕੇ ਪੂਰਾ ਦੇਖੋ ਆ ਪਾਣੀ ਕੀ ਘਰਾਂ ਦੇ ਵਿੱਚ ਪਾਣੀ ਵੜੇ ਪਿਆ ਵਲਾਕ ਖੇੜੇ ਦੇ ਪਿੰਡ ਕਸੁੰਬੜੀ ਦੇ ਵਿੱਚ ਖੜਿਆ ਜੋ ਜ਼ਿਲ੍ਹਾ ਫਟਾਗੜ ਸਾਹਿਬ ਦਾ ਪਿੰਡ ਹੈ ਔਰ ਇਸ ਪਿੰਡ ਦੇ ਵਿੱਚ ਅੱਜ ਲੋਕਾਂ ਦੀ ਦੇਖੋ ਤੁਸੀਂ ਕਿੰਡੀ ਵੱਡੀ ਮੁਸ਼ਕਲ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਇਸ ਗੰਦੇ ਪਾਣੀ ਦੇ ਫਰਨੀ ਦੇ ਆਦਾਰ ਚਾਰ ਸ਼ੇਰੇ ਪਿੰਡ ਜਿਹੜਾ ਗੰਦਾ ਪਾਣੀ ਖੜਾ ਔਰ ਲੋਕ ਅੱਜ ਜੇ ਘਰਾਂ 'ਚ ਵੀ ਬੜਨਾ ਤਾਂ ਲੋਕਾਂ ਨੂੰ ਜੁੱਤੀਆਂ ਉਤਾਰ ਕੇ ਘਰਾਂ 'ਚ ਨੰਗੇ ਪੈਰੀ ਜਿਹੜਾ ਗੰਦੇ ਪਾਣੀ ਦੇ ਵਿੱਚੋਂ ਨਿਕਲ ਕੇ ਘਰਾਂ 'ਚ ਜਾਣਾ ਪੈਂਦਾ ਔਰ ਬੱਚਿਆਂ ਨੇ ਸਕੂਲ ਜਾਣਾ ਹੈ ਜਾਂ ਕਿਸੇ ਨੇ ਛਾੜ ਜਾਣਾ ਹੈ ਕਿਸੇ ਨੇ ਖੇਤ ਜਾਣਾ ਤਾਂ ਜਾਂ ਕਿਸੇ ਰਾਹgir ਨੇ ਇੱਥੇ ਨੰਦਣਾ ਹੈ ਜਿਹੜੇ ਆਲੇ-ਦਾਲ ਇਹ ਪਿੰਡਾਂ ਨੂੰ ਜਿਹੜਾ ਰਸਤਾ ਜਾਂਦਾ तकरीबन 15-20 ਪਿੰਡਾਂ ਨੂੰ ਇਹ ਰਸਤਾ ਜੋੜਦਾ ਪਰ ਸਾਰੇ ਰਸਤੇ ਦੇ ਵਿੱਚ ਜਿਹੜਾ ਪਿੰਡ ਦੇ ਜਿਹੜਾ ਗੰਦਾ ਪਾਣੀ ਆ ਸਾਰਾ ਰਸਤੇ ਦੇ ਵਿੱਚ ਖੜਾ ਹੈ ਔਰ ਸਾਰੇ ਐਮਐਲਏ ਐਮਪੀ ਜਾਂ ਪ੍ਰਸ਼ਾਸਨ ਦੇ ਧਿਆਨ ਚ ਪਿੰਡ ਵਾਲੇ ਨੇੜੇ ਨਿਵਾਸੀ ਨੇ ਲਿਆ ਚੁੱਕੇ ਨੇ ਅੱਜ ਤੱਕ ਕਿਸੇ ਨੇ ਵੀ ਇਹਨਾਂ ਦੀ ਕੋਈ ਸੁਣਵਾਈ ਨਹੀਂ ਕਰੀ ਸੋ ਅੱਜ ਸਾਰੇ ਨਗਰ ਦੀਆਂ ਬੀਬੀਆਂ ਮਾਵਾਂ ਸਾਡੀਆਂ ਬਜ਼ੁਰਗ ਨੌਜਵਾਨ ਸਾਰੇ ਇਕੱਠੇ ਹੋ ਕੇ ਅੱਜ ਇਸ ਮਸਲੇ ਦਾ ਹੱਲ ਕਰਨ ਦੀ ਮੰਗ ਕਰ ਰਹੇ ਨੇ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਗੰਦਾ ਪਾਣੀ ਚਾਰ ਸ਼ਫੇਰੇ ਅਰੇ ਪਿੰਡ ਦੀ ਜਿਹੜੀ ਨਿਕਾਸੀ ਹੈ ਉਹਦਾ ਅਜੇ ਤੱਕ ਕਿਸੇ ਨੇ ਸੋਚੇ ਹੀ ਨਹੀਂ ਕੋਈ ਐਮਐਲਏ ਕੋਈ ਐਮਪੀ ਆਉਂਦਾ ਨਹੀਂ ਜੇ ਕੋਈ ਆਉਂਦਾ ਹੈ ਅਫਸਰ ਤਾਂ ਉਹ ਲਾਰਾ ਲਾ ਕੇ ਚਲੇ ਜਾਂਦਾ ਹਾਲਾਂਕਿ ਬਹੁਤ ਛੋਟਾ ਮਸਲਾ ਹੈ ਕਿਹੜਾ ਇਹ ਪਿੰਡ ਦਾ ਇੱਥੇ ਅਸਲ ਮਹਿਨਤ ਜੋ ਪਿੰਡ ਦਾ ਛੱਪੜ ਹੈ ਉਹ ਛੱਪੜ ਦੇ ਵਿੱਚ ਨਜਾਇਜ਼ ਕਬਜ਼ੇ ਹੋ ਗਏ ਕਿਸੇ ਨੇ ਨਜਾਇਜ਼ ਕਬਜ਼ੇ ਨਹੀਂ ਛਡਾਏ ਜਾਂ ਉਹਨੂੰ ਪਟਾਈ ਨਹੀਂ ਕਰੀ ਉਹਦੀ ਉਹ ਪਾਣੀ ਹੈ ਜਿਹੜਾ ਅੱਜ ਪਾਣੀ ਓਵਰਫਲੋ ਹੋ ਕੇ ਪਾਣੀ ਨੂੰ ਨਿਕਾਸੀ ਨੂੰ ਕਿਤੇ ਥਾਂ ਹੀ ਨਹੀਂ ਹੈ ਤਾਂ ਉਹਨੇ ਸੜਕਾਂ ਤੇ ਗਲੀਆਂ ਤੇ ਹੀ ਆਉਣਾ ਸੋ ਅੱਜ 75 ਸਾਲ ਦਾ ਸਮਾਂ ਹੋ ਗਿਆ ਦੇਸ਼ ਆਜ਼ਾਦ ਹੋਏ ਨੂੰ ਅੱਜ 75 ਸਾਲ ਹੋ ਗਏ 76 ਸਾਲ ਹੋ ਗਏ ਲੋਕਾਂ ਨੂੰ ਵੋਟਾਂ ਪਾਉਂਦਿਆਂ ਨੂੰ ਸਰਕਾਰਾਂ ਨੂੰ ਜਿਹੜੀ ਵੀ ਸਰਕਾਰ ਬਣਦੀ ਹੈ ਉਹਨਾਂ ਨੂੰ ਡਾਰਾ ਲਾ ਕੇ ਚੱਲੇ ਜਾਂਦੀ ਹੈ ਪਰ ਅੱਜ 76 ਸਾਲ ਤੋਂ ਬਾਅਦ ਵੀ ਤੁਸੀਂ ਦੇਖ ਸਕਦੇ ਹੋ ਜ਼ਿਲ੍ਹਾ ਫਤਿਹਗੜ ਸਾਹਿਬ ਦਾ ਪਿੰਡ ਪੰਜਾਬ ਦੇ ਵਿੱਚ ਅੱਜ ਇਹਨਾਂ ਗਲੀਆਂ ਦੇ ਵਿੱਚ ਨੂੰ ਲੰਘਿਆ ਨਹੀਂ ਜਾ ਸਕਦਾ ਮਸ਼ਕ ਗੰਦਾ ਮਾਰਦਾ ਔਰ ਇਹ ਬਦਬੂ ਮਾਰ ਰਹੀ ਆ ਔਰ ਸੁੰਡ ਚੱਲ ਰਹੇ ਨੇ ਘਰਾਂ ਦੇ ਲੋਕਾਂ ਦੀਆਂ ਨੀਵਾਂ ਬੈਠਗੀਆਂ ਪੜਦੀਆਂ ਔਰ ਬਹੁਤ ਮਾੜੇ ਹਾਲਾਤ ਨੇ ਸੋ ਅਸੀਂ ਮੰਗ ਕਰਦੇ ਆਂ ਸਰਕਾਰ ਤੋਂ ਕਿ ਪੰਜਾਬ ਸਰਕਾਰ ਜਿਹੜੀ ਆ ਉੱਥੇ ਵਿਧਾਨ ਸਭਾ ਦੇ ਵਿੱਚ ਰੋਜ਼ ਡਰਾਮੇਬਾਜ਼ੀਆਂ ਚੁਟਕਲੇਬਾਜ਼ੀਆਂ ਪੱਟਾਂ ਤੇ ਥਾਪੀਆਂ ਮਾਰ ਰਹੇ ਨੇ ਉਹ ਇੱਥੇ ਆ ਕੇ ਦੇਖਣ ਆ ਪਿੰਡਾਂ ਦੇ ਸਾਡਾ ਕੀ ਹਾਲ ਹੈ ਉੱਥੇ ਐਵੇਂ ਦਮਗਦੇ ਮਾਰਨਦੇ ਨੇ ਇੱਕ ਦੂਜੇ ਨੂੰ ਤੁਮਤਬਾਜ਼ੀ ਕਰਨ ਦਾ ਐਵੇਂ ਜਨਾਨੀਆਂ ਦੀਆਂ ਲੜਾਈਆਂ ਲੜ ਰਹੇ ਨੇ ਉੱਥੇ ਵਿਧਾਨ ਸਭਾ ਦੇ ਵਿੱਚ ਕੰਮ ਕਰਕੇ ਦਿਖਾਉਣ ਕੰਮ ਕਰਕੇ ਪਤਾ ਲੱਗੂ ਵਿਕਾਸ ਹੋ ਰਿਹਾ ਵਿਕਾਸ ਸਾਨੂੰ ਪਿੰਡਾਂ ਚਾਹੀਦਾ ਵਿਕਾਸ ਸਾਨੂੰ ਸਾਰਿਆਂ ਚਾਹੀਦਾ ਸਾਨੂੰ ਉੱਥੇ ਜਿਹੜੀ ਵੀਡੀਓ ਬਣਾ ਬਣਾ ਕੇ ਰੋਜ਼ ਚੁਟਕਲੇ ਸਾਰ ਰਹੇ ਸਾਨੂੰ ਇਹਨਾਂ ਦੀ ਕੋਈ ਲੋੜ ਨਹੀਂ ਹੈ ਸੋ ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਖਾਸ ਤੌਰ ਤੇ ਮੁੱਖ ਮੰਤਰੀ ਸਾਹਿਬ ਤੋਂ ਮੰਗ ਕਰਦੇ ਹਾਂ ਔਰ ਡਿਪਟੀ ਕਮਿਸ਼ਨਰ ਸ਼੍ਰੀ ਫਤਿਹਕਰ ਸਾਹਿਬ ਦੇ ਧਿਆਨ ਚ ਲਿਆਉਣਾ ਚਾਹੁੰਦੇ ਆਂ ਔਰ ਵੀਡੀਓ ਸਾਹਿਬ ਨੂੰ ਡੀਡੀਪੀਓ ਸਾਹਿਬ ਨੂੰ ਅਸੀਂ ਕਹਿਣਾ ਚਾਹੁੰਦੇ ਆਂ ਕਿ ਤੁਰੰਤ ਇਸ ਪਿੰਡ ਦਾ ਮਸਲਾ ਹੱਲ ਕਰਿਆ ਜਾਵੇ ਨਹੀਂ ਆਉਣ ਵਾਲੇ 10 ਦਿਨ ਤੋਂ ਬਾਅਦ ਅਸੀਂ ਪਿੰਡ ਦੇ ਸਾਰੇ ਲੋਕਾਂ ਨੂੰ ਲੈ ਕੇ ਇਸ ਮਸਲੇ ਸੰਬੰਧੀ ਸੰਘਰਸ਼ ਉਲੀਕਾਂਗੇ ਮੈਂ ਗੁਰਨਾਮ ਸਿੰਘ ਹਾਂ ਜਿਹੜਾ ਵਗੜੀ ਤੋਂ ਬਾਈ ਅਰੇ ਪਿੰਡ ਚ ਪਾਣੀ ਦਾ ਬਹੁਤ ਰੋਲ ਆ ਲਿਆ ਜੀ ਅਜੀ ਕਈ ਵਾਰ ਬੈਂਕੀ ਕਾਲੀ ਜੀ ਘਰੇ ਆਪਸੇ ਨਹੀਂ ਆਸਰਾਵਾਂ ਜਾਏਗੀ ਕੋਈ ਰੋ ਨਹੀਂ ਸੜੀ ਸੁਣੀ ਜਿਹੜਾ ਆਏਗਾ ਪਾਣੀ ਦੇ ਵਿੱਚ ਜੀ ਲੰਘਣੀ ਜਿੱਟੇ ਪਾਣੀ ਬਹੁਤ ਪਾਣੀ ਖੜਾ ਹੈ ਬੋਸ ਆ ਜੀ ਦੇਖ ਲਈ ਤੁਸੀਂ ਠੀਕ ਹੈ ਜੀ ਕਿਰਪਾ ਕਰਕੇ ਮਿਹਰਮਾਨੀ ਕਰੋ ਸਾਡੇ ਪਾਸੋਂ ਤਾਂ ਲੰਗੜਾ ਬਹੁਤ ਆਖਾ ਹੋਇਆ ਹੈ ਬਾਈ ਉਹਦੇ ਅਸੀਂ ਇਹ ਕਈ ਵਾਰ ਅਮਲੇ ਦਰਨੀ ਵੀ ਬੰਤੀ ਕਰੀ ਆ ਜੀ ਉਹਨਾਂ ਨੇ ਵੀ ਕਿਹਾ ਜੀ ਪਰ ਕੋਈ ਨਹੀਂ ਆ ਦੇ ਖੜਿਆ ਹੁਣ ਬੋਟਾ ਆ ਰਹੀਆਂ ਚਾਹਾਂ ਜੀ ਦੇ ਦਾਂਗੇ ਜੀ ਕਿਹਨੇ ਬੋਟਰੀ ਜੀ ਪਾਣੀ ਜੀ ਨਾਲ ਥੋੜਾ ਮਸਲਾ ਆ ਗਿਆ ਜੀ